ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਇੱਕੋ ਹੀ ਗਾਂ ਆ ਜਿਹੜੀ ਵੀਰ ਜੀ ਉਹਨਾਂ ਦੇ ਕੋਲ, ਤੇ ਬਾਕੀ ਸੂਈ ਸਵਾਈ ਆ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਹੈ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 9914460394 ਤੇ ਸ਼ਹਿਰ ਅੰਮ੍ਰਿਤਸਰ ਜੇ ਆਪਣਾ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਪੈਂਦਾ ਤੇ ਪੁਰਾਣੇ ਤਰਨਤਾਰਨ ਰੋਡ ਤੇ ਆਪਣਾ ਪਿੰਡ ਵੀ ਜੀ, ਇੱਕ ਪਾਸੇ ਗਰਵਾਲੀ ਲੱਗਦਾ, ਇੱਕ ਪਾਸੇ ਚਾਟੀਵਿੰਡ ਲੱਗਦਾ।
ਠੀਕ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਹੀ ਬੋਲਦਾ।
ਫੋਨ ਨੰਬਰ ਹੈ 9914460394।
ਠੀਕ ਹੈ। ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਆ ਜੀ, ਇੱਕੋ ਹੀ ਅੱਜ।
ਅੱਜ ਚੰਗਾ ਸ਼ਿੰਗਾਰ ਕੀਤਾ ਜੀ ਇਹਦਾ ਫਿਰ।
ਸ਼ੌਂਕ ਜਿਹਾ ਰੀ ਜੀ ਆਈ।
ਬਾਕੀ ਚਲੋ ਇਹ ਆ ਵੀ ਜਿੰਨਾ ਜਿੰਨਾ ਤੋਂ ਆਪਾਂ ਕਮਾਈ ਕਰਨੀ ਆ।
ਹਰਪ੍ਰੀਤ ਜੀ, ਚਲੋ ਆਪਾਂ ਮਾਨ ਜਿਹਾ ਨਹੀਂ ਕਰਦੇ, ਚਲੋ ਆਪਾਂ ਇਹ ਨਹੀਂ ਆਂਦੇ ਅਗਲਾ ਮਾੜਾ ਵਾ, ਮਾੜਾ ਕਰਕੇ ਨਹੀਂ ਆਪਾਂ ਨੇ ਮਹਾਰਾਜ ਕੋਈ ਨਹੀਂ ਸਾਰਿਆਂ ਨੂੰ ਦੇ।
ਹਾਂਜੀ ਹਾਂਜੀ
ਕਦੀ ਕਿਸੇ ਦੀ ਮਾੜੀ ਕਹਿ ਕੇ, ਕਿਸੇ ਦੀ ਮਾੜੀ ਕਰਕੇ ਆਪਾਂ ਪਹਿਲੀ ਵਾਰੀ ਮੈਂ ਕਹਿਣ ਲੱਗਾ, ਪਰ ਮੈਂ ਕਦੀ ਨਹੀਂ ਕਿਹਾ ਕਿਸੇ ਬਾਰੇ, ਪਰ ਆਪਾਂ ਨਹੀਂ ਆਂਦੇ ਮਹਾਰਾਜ ਸਾਰਿਆਂ ਦਾ ਭਲਾ ਕਰੇ, ਕੰਮ ਚੱਲੇ।
ਹਾਂਜੀ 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 ਹਾਂਜੀ
ਕਿਸੇ ਨੂੰ ਮਾੜਾ ਕਹਿ ਕੇ ਵੀ ਮੈਂ ਬੜਾ ਚੰਗਾ, ਇਹਦੇ ਕੋਈ ਵਰਤੂਗਾ ਤਾਂ ਫਿਰ ਪਤਾ ਲੱਗੂ ਨਹੀਂ ਹਰਪ੍ਰੀਤ ਜੀ।
ਹਾਂਜੀ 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 ਹਾਂਜੀ।
ਹਾਂ, ਪਰ ਜਿਹੜਾ ਆ, ਹਾਂ ਹਾਂਜੀ ਹਾਂਜੀ, ਮੈਂ ਨਾ ਕਰਨਾ ਸ਼ੌਂਕ ਜਿਹਾ ਵਾ, ਚੱਲ ਪਾ ਲਈਏ।
ਨਾਲੇ ਇਹ ਆ ਵੀ ਚਲੋ ਜਿੰਨਾ ਸਿਰੋਂ ਆਪਾਂ ਕਮਾਈ ਕਰਨੀ ਆ, ਰੋਟੀ ਖਾਣੀ ਆ, ਹਾਰ ਸ਼ਿੰਗਾਰ ਕਰਨਾ ਚਾਹੀਦਾ ਵਾ, ਸੋਹਣਾ ਲੱਗਦਾ ਪਸ਼ੂ।
ਪਰ ਹਰਪ੍ਰੀਤ ਜੀ, ਜੋ ਆਪਾਂ ਵੀਡੀਓ ਪਾਉਣ ਲੱਗੇ ਆ, ਸ਼ੁਰੂ ਵੀ ਆਪਾਂ ਕੀਤਾ,
ਠੀਕ ਹੈ ਜੀ। ਹਾਂਜੀ। ਅੱਛਾ, ਠੀਕ ਹੈ।
ਆਪਾਂ ਕੀਤਾ ਹੈ, ਮੁੜ ਕੇ ਫੌਜੀ ਸਾਹਿਬ ਨੇ ਕੀਤਾ ਹੈ, ਮੁੜ ਕੇ ਟ੍ਰੈਂਡ ਹੀ ਚੱਲ ਗਿਆ।
ਹਾਂਜੀ ਹਾਂਜੀ।
ਹਾਂਜੀ, ਹਾਂ ਚਲੋ ਕਰਮ ਵਾਲੀਆਂ ਜੀ।
ਚਲੋ ਇਸ ਤਰ੍ਹਾਂ ਹੀ ਆ ਕਿ ਬਾਕੀ ਇਹ ਆ ਵੀ ਚਲੋ ਅੱਜ ਟਾਈਮ ਲਾਇਆ ਵਾ ਵੀਰ ਜੀ ਉਹਨਾਂ ਨੇ ਇੱਥੇ, ਸੋਹਣੀ ਲੱਗਦੀ ਆ ਚਲੋ।
ਹਾਂ, ਨਵਾਈ ਨੂੰ ਜੀ ਥਾਂ ਤੋਂ ਚੰਗਾ
ਤੇ ਬਾਕੀ ਇੱਕ ਵਾਰੀ ਆ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ।
ਹਰਪ੍ਰੀਤ ਜੀ ਕੋਈ।
ਤੇ ਮਿਲਕ ਵੇਨ ਵੀ ਚੰਗੀ ਲੱਗੀ। ਬਾਕੀ ਇਹ ਆ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹ 'ਚ ਚੰਗੀਆਂ।
ਹਾਂਜੀ, ਸਾਫ ਸੂਫ ਚੰਗੀ ਹਰਪ੍ਰੀਤ ਜੀ।
ਕਿੰਨਾ ਦੁੱਧ ਇਹਦੇ ਕੋਲ ਹੁਣ?
ਇਹਦੇ ਕੋਲ ਹਰਪ੍ਰੀਤ ਦੁੱਧ 9 ਕਿਲੋ ਹੋਊਗਾ, ਜਿਹੜਾ ਆਪਾਂ ਇੱਥੇ ਲੀਟਰ ਮਰਵਾ ਦੇਣਾ ਅਗਲੇ ਨੂੰ।
ਅੱਛਾ।
ਦੋ ਟਾਈਮ ਤਸੱਲੀ ਕਰਕੇ ਆਪਦੀ ਖੜਦਾ ਭੈਣ ਭਰਾ। ਸਾਹ ਵਾਲੀ ਚੀਜ਼ ਹਰਪ੍ਰੀਤ ਜੀ, ਇਹਨੇ ਕਿਹੜਾ ਬੋਲ ਕੇ ਦੱਸਣਾ ਵੀ ਮੈਨੂੰ ਆਹ ਆ ਤੇ ਮੈਨੂੰ ਉਹ।
ਹਾਂਜੀ ਹਾਂ ਹਾਂਜੀ ਹਾਂਜੀ।
ਹਾਂਜੀ,
ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜਾਣਾ।
ਤਸੱਲੀ ਕਰੇ ਹਰਪ੍ਰੀਤ ਜੀ, ਤਸੱਲੀ ਕਰੇ।
ਤੋਰੋ ਹਾਂ ਫਿਰ ਇੱਕ ਵਾਰੀ।
ਹਰਪ੍ਰੀਤ ਜੀ, ਇਹਨੂੰ ਲੈਣਾ ਵਾ ਨਿੱਕੇ ਬੰਦੇ ਨੇ ਕਿ ਨਹੀਂ ਜੀ, ਜਿਹਨੇ ਆਪਣਾ ਚਾਹ ਪਾਣੀ ਵੀ ਜਾਂ ਆਪਾਂ ਮਾੜੇ ਬੰਦਾ ਆਪਦੀ ਤਸੱਲੀ ਕਰਕੇ ਖੜੇ ਕਿ ਨਹੀਂ ਵੀ ਕਿਹਦਾ ਕਿੱਦਾਂ ਵਾਲੇ ਨੇ ਪੈਸੇ ਇਕੱਠੇ ਕਰਕੇ ਹਰਪ੍ਰੀਤ ਜੀ ਆਪਾਂ ਨੂੰ ਦੇਣੇ ਆ।
ਹਾਂਜੀ ਹਾਂਜੀ। ਜਿੰਨਾ ਆਪਣਾ ਚਲੋ ਚਾਹ ਪਾਣੀ ਦਾ ਸਾਰਨਾ। ਹਾਂਜੀ ਹਾਂਜੀ। ਚਲੋ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲੇ।
ਚਵਾ ਲਏ। ਮੂੰਹ ਮਾ ਬਹੁਤ ਵਧੀਆ, ਬਿਊਟੀ ਬੈਟੀ ਚੰਗੀ, ਨਿੱਕੀ ਜੀ ਗਾਂ ਵਾ, ਨਾ ਬਾਹਲੀ ਨਿੱਕੀ ਨਾ ਬਾਹਲੀ ਵੱਡੀ ਆ, ਕਿਸੇ ਦਾ ਘਰ ਦਾ ਡੰਗ ਸਾਰੀ ਜਾਊਗੀ।
ਹੂੰ। ਹਾਂਜੀ, ਬਹੁਤੀ ਵੱਡੀ ਵੀ ਨਹੀਂ ਆ ਕਿ ਬਹੁਤੀ ਸਾਂਭ ਵਾਲੀ ਵੀ ਨਹੀਂ ਆ। ਚਲੋ ਰੰਗ ਰੂਪ ਦੀ ਸੋਹਣੀ ਆ ਤੇ ਪਰ ਇਹ ਵੀ ਨਹੀਂ ਕਿ ਬਹੁਤੀ ਸਾਂਭ ਵਾਲੀ ਵੀ ਨਹੀਂ ਆ। ਲਾ ਦਿਓ ਇੱਕ ਵਾਰੀ ਫੁਲਕਾਰੀ ਦਿਖਾ ਦਈਏ ਏਦਾਂ ਹੀ।
ਆਹ ਦੇਖ ਸਕਦੇ ਜੀ, ਇੱਕੋ ਜਿਹਾ ਰੰਗ ਆ ਸਾਰਾ। ਲੈ ਜਾਓ।
ਫੋਟੋ ਨਹੀਂ ਖਿੱਚਣੀ।
ਹੁਣ ਜਿਹੜਾ ਕੋਈ 9 ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਵੀ ਇਹਦੇ ਕੋਲ ਹੈਗਾ ਆ।
ਅੱਜ ਤੇ 9 ਕਿਲੋ ਤੋਂ 9 ਕਿਲੋ ਦੱਸਣਾ ਹੈ, 10 ਕਿਲੋ ਨਹੀਂ ਕਹਿਣਾ।
ਬਾਕੀ ਬੱਚਾ ਨਹੀਂ ਹੈਗਾ ਇਹਦਾ, ਬੱਚੇ ਤੋਂ ਬਿਨਾਂ ਹੀ ਆ।
ਧਾਰਾਂ ਜਿਹੀਆਂ ਮਰਵਾ ਦੀ ਹਰਪ੍ਰੀਤ ਜੀ।
ਦਿਖਾ ਦਿਓ। ਤੇ ਕੋਈ ਰੱਸੀ ਨਹੀਂ ਪਾਉਣੀ?
ਨਹੀਂ ਹਰਪ੍ਰੀਤ ਜੀ, ਕੋਈ ਰੱਸੀ ਰੁੱਸੀ ਦੀ ਨਹੀਂ ਲੋੜ। ਧਾਰਾਂ ਇਧਰ ਹਰਪ੍ਰੀਤ ਜੀ, ਚਵਾਈ ਤੇ ਵੇਖ।
ਹਾਂ, ਦੇਖ ਸਕਦੇ ਸਾਫ ਧਾਰ ਹੈ ਜਿਹੜੀ ਬਿਲਕੁਲ। ਪਿਛਲੇ ਥਣਾਂ ਦੇ ਦਿਖਾ ਦਿਓ ਜਵਾ। ਬਾਕੀ ਨਾਲੇ ਜਿਹੜਾ ਪਸਮਣਾ ਸ਼ੁਰੂ ਹੋ ਗਈ ਆ। ਤੇ ਆਹ ਹਵਾਨਾ ਜਿਹੜਾ ਇੱਕ ਵਾਰੀ ਪਿੱਛੋਂ ਦੇਖ ਸਕਦੇ ਇਸ ਤਰ੍ਹਾਂ ਚੰਗੀ ਤਰ੍ਹਾਂ।
ਹਰਪ੍ਰੀਤ ਤੁਹਾਨੂੰ ਚਵਾ ਚੂ ਚੰਗਾ ਹਰਪ੍ਰੀਤ।
ਠੀਕ ਹੈ ਜੀ। ਤੇ ਦੱਸੀਏ ਫਿਰ ਮੁੱਲ ਇਹਦਾ?
ਇਹਦਾ ਮੁੱਲ ਹਰਪ੍ਰੀਤ ਜੀ 25,000 ਰੁਪਇਆ ਜੀ।
ਅੱਛਾ, 25,000 ਕਰ ਦਈਏ ਕਿ ਛੋਟ ਛਾਟ ਹੋਰ?
ਮਰਜ਼ੀ ਨਾਲ ਕਰਾ ਲਾ, ਜਿੰਨੇ ਦੀ ਆ ਤੋਲ ਦੇ।
ਇੱਕੋ ਗੱਲ ਕਰ ਦਈਏ ਫਿਰ, ਜੈਸ ਨੋ?
ਇੱਕੋ ਹੀ ਗੱਲ, ਯੈਸ ਨੋ।
22,000 ਦੀ ਦੇ ਦਈਏ।
ਉਹ ਚੋਂ ਵੀ 500 ਛੋੜ ਕਰ ਦਾਂਗੇ, 21.5 ਦੀ ਦੇ ਦਾਂਗੇ।
ਅੱਛਾ, ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਚਵਾਈ ਕਰਕੇ।
ਹੈਪੀ ਠੰਡੀ ਠੰਡੀ ਆ। ਆਈ ਗਾਂ ਲਾਈ ਮੜਾ ਕੈਮਰਾ।
ਹੁਣ ਜਿਸ ਤਰ੍ਹਾਂ ਹੁਣ ਪਸਮ ਗਈ ਆ ਵੇਖ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਬਣ ਗਿਆ।
ਹਾਂਜੀ, ਸਾਫ ਆ। ਹਾਂਜੀ ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।